ਰਾਸ਼ਨ ਪਾਣੀ ਲੈਣ ਆਓ ਜੀ। ਹਾਂਜੀ।
ਤੇ ਫਿਰ ਕਿਸ ਤਰ੍ਹਾਂ ਪਿੰਡ ਤੱਕ ਪਹੁੰਚਦੇ ਜੀ?
ਪਿੰਡ ਆ ਬੋਰਡ ਬੇੜੀ ਤੇ ਜਾਈਦਾ ਜੀ।
ਕਿੰਨਾ ਸਮਾਂ ਲੱਗ ਜਾਂਦਾ ਫਿਰ?
ਸਮਾਂ ਲੱਗ ਜਾਂਦਾ ਜਦੋਂ ਮੋਟਰਸਾਈਕਲ ਤੇ, ਤੇ ਮੇਰੇ ਘਰ ਤੱਕ ਦੋ ਤਿੰਨ ਮਿੰਟ ਲੱਗਦੇ ਆ, ਬੇੜੀ ਤੇ ਮੈਨੂੰ ਘੰਟਾ ਸਵਾ ਘੰਟਾ ਲੱਗ ਜਾਂਦਾ ਜੀ ਜਾਂਦੇ ਨੂੰ।
ਜੀ। ਤੇ ਕਦੋਂ ਦਾ ਪਾਣੀ ਆਇਆ?
ਪਾਣੀ ਗਿਆਰਾਂ ਤਰੀਕ ਦਾ ਆਇਆ ਜੀ।
ਹੋਰ ਵੀ ਪਾਣੀ ਵਧਣ ਦੇ ਆਸਾਰ ਹੈਗੇ?
ਪਾਣੀ ਕੱਲ੍ਹ ਦਾ ਵਧਣ ਡਿਆ ਜੀ, ਹੁਣ ਪਾਣੀ ਇਸ ਟਾਈਮ ਵੀ ਵਧਣ ਡਿਆ ਵਾ।
ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ?
ਪ੍ਰਸ਼ਾਸਨ ਵੱਲੋਂ ਸਹੂਲਤਾਂ ਜਿੱਦਾਂ ਫੀਡ ਫੂਡ ਆ, ਦਵਾਈਆਂ ਦੀ ਸਹੂਲਤ ਆ, ਆ ਬੇੜੀਆਂ ਅਗਨ ਬੋਰਡ ਦਿੱਤੇ ਹੋਏ ਆ। ਹਾਂਜੀ।
ਤੇ ਫਿਰ ਹਜੇ ਘਰ ਦੀ ਛੱਤ ਤੇ ਰਹਿ ਰਹੇ ਜਾਂ ਕਿੱਥੇ ਰਹਿ ਰਹੇ?
ਨਹੀਂ, ਛੱਤ ਤੇ ਨਹੀਂ, ਥੱਲੇ ਨੀਚੇ ਰਹੇ ਆ ਤੇ ਪਾਣੀ ਵਧਣ ਡਿਆ, ਹੋ ਸਕਦਾ ਛੱਤ ਤੇ ਰਹਿਣਾ ਪੈ ਜੇ, ਜਿਹੜੇ ਹਾਲਾਤ ਬਣ ਗਏ ਆ ਜੀ।
ਹੂੰ ਜੀ। ਤੇ ਅਹ, ਕਦੋਂ ਤੋਂ ਅਹ, ਜਿਹੜਾ ਪਾਣੀ ਘਰ ਦੇ ਅੰਦਰ ਦਾਖਲ ਹੋਇਆ ਦਾ, ਕਿੰਨੀ ਤਰੀਕ?
ਗਿਆਰਾਂ ਤਰੀਕ ਦਾ ਜੀ।
ਸਿੰਘ ਬਾਹੂਪੁਰ ਦੇ।
ਅਹ, ਕਿੱਥੋਂ ਦੇ ਰਹਿਣ ਵਾਲੇ ਜੀ? ਅਹ, ਕੀ ਕਹਿਣਾ ਚਾਹੋਗੇ, ਕਦੋਂ ਦਾ ਪਾਣੀ ਜਿਹੜਾ ਤੁਹਾਡੇ?
ਪਾਣੀ ਪਾਣੀ ਗਿਆਰਾਂ ਤਰੀਕ ਦਾ ਆਇਆ ਜੀ, ਸੁਬਾਹ ਦਾ ਛੇ ਵਜੇ ਦਾ, ਤੇ ਅੱਜ ਤੱਕ ਪਾਣੀ ਪਾਣੀ ਤੁਰਿਆ ਦਾ।
ਅੱਛਾ ਅੱਛਾ ਜੀ।
ਥੋੜਾ ਜਿਹਾ ਹੱਲਾ ਹੋ ਗਿਆ ਸੀ, ਘੱਟ ਹੋ ਗਿਆ, ਫਿਰ ਕੱਲ ਦਾ ਤੇ ਪਾਣੀ ਜ਼ਿਆਦਾ ਚੜ੍ਹਨ ਲੱਗ ਪਿਆ।
ਹੂੰ ਫਿਰ ਕੀ ਹਾਲਾਤ ਹੈ ਮਗਰ ਪਿੰਡ?
ਤੇ ਹਾਲਾਤ ਬਹੁਤ ਮਾੜੇ ਆ, ਕੁਛ ਨਹੀਂ ਤਾਂ ਪਾਣੀ ਪਾਣੀ ਨਜ਼ਰ ਆਉਂਦਾ ਘਰ ਦੇ ਆਲੇ ਦੁਆਲੇ, ਸੇਮ ਪੈ ਪੈ ਕੇ ਕੋਠੇ ਜਿਹੜੇ ਆ ਥੱਲੇ ਨੂੰ ਬਹਿੰਦੇ ਹੁਣ, ਤੇ ਘਰੇ ਬੈਠੇ ਆ, ਬਾਹਰ ਬਹਿ ਜਾਂਦੇ ਆ।
ਹੂੰ ਹਰ ਸਾਲ ਇਹੀ ਹਾਲਾਤ ਹੁੰਦੇ ਜਾਂ ਇਸ-
ਨਹੀਂ, ਤੇਈ ਚ ਹੋਏ ਆ ਤੇ ਚੌਵੀ ਚ ਨਹੀਂ ਹੋਏ, ਤੇ ਹੁਣ ਹੋ ਗਏ ਆ।
ਅੱਛਾ ਜੀ। ਅੱਛਾ, ਤੇ ਹੁਣ ਇੱਧਰ ਜਦੋਂ ਆਉਂਦੇ ਤੁਸੀਂ ਤੇ ਫਿਰ ਰਾਸ਼ਨ ਰੂਸ਼ਨ ਲੈਣ ਆਉਂਦੇ ਜੀ?
ਹਾਂਜੀ, ਰਾਸ਼ਨ ਲੈਣੀ ਆਉਣਾ ਤੇ ਕੋਈ ਚਾਰ ਮਿਲ ਜੇ, ਕੋਈ ਰਾਸ਼ਨ ਕੋਈ ਵੀਰ ਭਰਾ ਦਿੰਦਾ, ਸਰਕਾਰ ਵੀ ਚਲੋ ਦਿੰਦੀ, ਮਦਦ ਕਰਦੀ ਹੈ, ਲ- ਲ- ਖੜੀ ਦਾ ਵਾ, ਇਸੇ ਕਰਕੇ ਆਉਂਦੇ, ਬੇੜੀ ਤੇ ਚੱਲ ਜਾਈਦਾ, ਬੇੜੀ ਤੇ ਆ ਜਾਈਦਾ।
ਹੂੰ ਅੱਛਾ ਜੀ।
ਹਾਂਜੀ।
ਤੇ ਕੀ ਲੱਗਦਾ ਕਿ ਪਾਣੀ ਹੋਰ ਵੀ ਵੱਧ ਸਕਦਾ?
ਪਾਣੀ ਵੱਧਦਾ ਅੱਜ ਕੱਲ੍ਹ ਦਾ, ਕੱਲ੍ਹ ਦਾ ਪਾਣੀ ਵਧਿਆ।
ਜੀ। ਠੀਕ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅਸੀਂ ਮਹਿਤਾ ਚੌਂਕ ਪਿੰਡ ਸੈਦੋਕਿਆਂ ਤੋਂ ਆਏ ਹਾਂ ਜੀ।
ਜੀ।
ਹਾਂਜੀ।
ਤੇ ਕੀ ਰਾਸ਼ਨ ਦੇਣ ਆਏ ਸੀ?
ਹਾਂਜੀ, ਸਾਡੀ ਸਾਰੀ ਟੀਮ ਆਈ ਆ ਜੀ। ਇਹ ਸਾਡਾ ਵੀਰ ਆਪਣਾ, ਇਹ ਵੀ ਸਾਡੇ ਪਿੰਡ ਤੋਂ ਹੀ ਆ, ਇਹ ਬਾਬਾ ਜੀ ਆ। ਇਹ ਅੱਗੇ ਸੱਤ ਅੱਠ ਦਿਨ ਤੋਂ ਪਹਿਲਾਂ ਲੈ ਕੇ ਆਏ ਸੀ ਰਾਸ਼ਨ ਤੇ ਅੱਜ ਫਿਰ ਲੈ ਕੇ ਆਏ ਆ। ਅਸੀਂ ਇਹੋ ਸਰਕਾਰਾਂ ਗਾੜੀ ਬੇਨਤੀ ਕਰਨਾ ਚਾਹੁੰਦੇ ਆ ਕਿ ਇਹਦਾ ਤਾਂ ਕੋਈ ਪੱਕੇ ਤੌਰ ਤੇ ਹੱਲ ਕੀਤਾ ਜਾਵੇ।
ਹੂੰ ਹੂੰ
ਵੇਖੋ ਜੀ, ਅੱਜ ਪਾਣੀ ਦੇ ਵਿੱਚ ਖਲੋਤੇ ਆ ਤੇ ਐਦਾਂ ਲੱਗਣ ਦਿਆ ਵਾ ਕਿ ਘਰ ਚੱਲੀਏ।
ਹੂੰ
ਠੰਡ ਲੱਗਦੀ ਪਈ ਆ। ਤੇ ਇਹ ਵਿਚਾਰੇ ਦਸ ਪੰਦਰਾਂ ਦਿਨ ਤੋਂ ਕਹਿੰਦੇ ਕਿ ਪਾਣੀ ਦੇ ਵਿੱਚ ਅਸੀਂ ਫਸੇ ਹੋਏ ਆ। ਬਹੁਤ ਹੀ ਮਾੜੇ ਹਾਲਾਤ ਆ ਜੀ। ਵੇਖੋ, ਰਾਸ਼ਨ ਲੈਣ ਵਾਸਤੇ ਕਿੰਨੀ ਕਿੰਨੀ ਦੂਰ ਤੋਂ ਆ ਰਹੇ ਆ, ਯਾਨੀ ਕਿ ਦੱਸ ਰਹੇ ਆ ਕਿ ਘੰਟਾ ਘੰਟਾ, ਡੇਢ ਡੇਢ ਘੰਟਾ ਜਾਣ ਤੇ ਆਉਣ ਲੱਗਿਆ ਹੀ ਲੱਗ ਜਾਂਦਾ ਵਾ, ਯਾਨੀ ਕਿ ਦੋ ਕਿ ਤਿੰਨ ਮਿੰਟ ਦਾ ਰਾਹ ਵਾ ਸਾਰਾ। ਤੇ ਇਹੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦਾ ਪੱਕੇ ਤੌਰ ਤੇ ਕੋਈ ਹੱਲ ਕੀਤਾ ਜਾਵੇ। ਵਾਹਿਗੁਰੂ ਖਾਲਸਾ।